ਮਾਲਾ ਪ੍ਰੋਜੈਕਟ ਬਠਿੰਡਾ ਦੇ ਵਿੱਚ ਜ਼ਮੀਨ ਅਕਵਾਇਰ ਮਾਮਲੇ ਨੂੰ ਲੈ ਕੇ barnala ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਵੱਡੇ ਇਕੱਠ ਨੂੰ barnala ਪੁਲਿਸ ਪ੍ਰਸ਼ਾਸਨ ਬਠਿੰਡਾ ਜਾਣ ਤੋਂ ਰੋਕਿਆ ਗਿਆ। ਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਆਗੂਆਂ ਨੇ barnala ਬਠਿੰਡਾ ਨੈਸ਼ਨਲ ਹਾਈਵੇ ਤੇ ਇੱਕ ਸਾਈਡ ਦਾ ਰੋਡ ਜਾਮ ਕਰਕੇ ਕਿਸਾਨ ਦਾ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਤੇ ਧਰਨਾ ਵੀ ਲਾਇਆ। ਦੱਸਦੇ ਕਿ ਵੱਡੇ ਪੱਧਰ ਤੇ ਪੁਲਿਸ ਪ੍ਰਸ਼ਾਸਨ ਵੀ ਉੱਥੇ ਮੌਜੂਦ ਰਹੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪ੍ਰਧਾਨ ਬਲਜਿੰਦਰ ਸਿੰਘ ਜੀ ਧੌਲਾ।
ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਜਿਹੜਾ ਅੱਜ ਦਾ ਇਹ ਪ੍ਰਦਰਸ਼ਨ ਹੈ ਹੰਡਾਏ ਚੌਂਕ ਦੇ ਵਿੱਚ ਆ, ਖੁੱਡੀ ਵਾਲੀਆਂ ਕੈਂਚੀਆਂ ਇਹਨੂੰ ਕਹਿੰਦੇ ਨੇ, ਛੋਟੀਆਂ ਕੈਂਚੀਆਂ। ਇਹ ਅਸੀਂ ਮੈਸਰਖਾਨੇ ਜਾਣਾ ਸੀ। ਕਿਉਂ ਜਾਣਾ ਸੀ ਮੈਸਰਖਾਨੇ? ਉੱਥੇ ਬਠਿੰਡੇ ਦੇ ਵਿੱਚ ਤਿੰਨ ਪਿੰਡਾਂ ਦੀ ਸ਼ੇਰਗੜ੍ਹ ਆ, ਭੁੱਖਿਆਂ ਵਾਲੀ ਹੈ ਤੇ ਹੋ ਸਕਦਾ ਵੀ ਮੇਰੇ ਕਹਿਣ ਤੇ ਕੋਈ ਫਰਕ ਹੋਵੇ, ਤੇ ਇੱਕ ਦੋਨੇ ਪਿੰਡ ਹੈ। ਉਸ ਪਿੰਡਾਂ ਦੀ ਭਾਰਤਮਾਲਾ ਪ੍ਰੋਜੈਕਟ ਹੈ ਜਿਹੜੀ ਸੈਂਟਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਆਪਦੇ ਚਹੇਤਿਆਂ ਨੂੰ ਜ਼ਮੀਨਾਂ ਖੋਹਣ ਦੀਆਂ ਤਿਆਰੀਆਂ, ਉਹ ਭਾਰਤਮਾਲਾ ਪ੍ਰੋਜੈਕਟ ਹੈ ਜਿਹੜੇ ਉਹ ਤਿਆਰ ਕੀਤੇ ਜਾ ਰਹੇ ਨੇ। ਉਹਨਾਂ ਨੂੰ ਜਾਣਦੀ ਉਸ ਤਿੰਨਾਂ ਪਿੰਡਾਂ ਦੇ ਵਿੱਚ ਜਿਹੜੀ ਉਹ ਜ਼ਮੀਨ ਹੈ ਉਹ ਸੜਕ ਦੇ ਵਿੱਚ ਆਉਂਦੀ ਹੈ, ਉਹਨਾਂ ਨੂੰ ਬਗੈਰ ਚੈੱਕ ਦਿੱਤੇ ਤੋਂ ਬਿਨਾਂ ਤੇ ਧੱਕੇ ਦੇ ਨਾਲ ਕੱਲ੍ਹ ਸਰਕਾਰ ਨੇ ਵੱਡੀ ਫੋਰਸ ਲਾ ਕੇ ਉਹ ਜ਼ਮੀਨ ਖੋਹ ਲਈ ਤੇ ਵਾਹ ਲਈ ਦੀ, ਜਾਣੀ ਦੀ ਲੋਕਾਂ ਦੀਆਂ ਜਿਹੜੀਆਂ ਫਸਲਾਂ ਕਣਕ ਬੀਜੀ ਹੋਈ ਸੀ ਉਜਾੜ ਦਿੱਤੀ ਉੱਥੋਂ। ਤੇ ਉਹਦੇ ਵਿਰੋਧ ਦੇ ਵਿੱਚ ਜਦੋਂ ਕਿਸਾਨ ਉੱਥੇ ਗਏ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਾਣੀ ਦੀ ਉਹਨਾਂ ਨੂੰ ਮੁਆਵਜ਼ਾ ਤਾਂ ਕੀ ਦੇਣਾ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਉਹਦੇ ਵਿਰੋਧ ਵਿੱਚ ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਵੱਲੋਂ ਫੈਸਲਾ ਲਿੱਤਾ ਗਿਆ, ਅੱਜ ਸਵੇਰੇ ਮੈਸਰਖਾਨੇ ਦੇ ਵਿੱਚ ਅਸੀਂ ਇਕੱਠੇ ਹੋਣਾ ਹੋਇਆ ਬਹੁਤ ਵੱਡੀ ਗਿਣਤੀ ਦੇ ਵਿੱਚ। ਜਿਹੜੇ ਆਹ ਪੰਜ ਪਿੰਡ ਨੇ ਇੱਥੇ ਸਾਡੇ ਨਾਲ, ਸੇਖਾ, ਦਾਨਗੜ੍ਹ, ਧਨੌਲਾ, ਹੋਰ ਕਿਹੜਾ ਪਿੰਡ ਹੈ ਜੀ, ਚਹਾਨਕੇ ਤੇ ਬਜੀਤ ਕੇ, ਇਹ ਪੰਜ ਪਿੰਡ ਜਾਣੀ ਦੀ ਇੱਥੇ ਜਾਂਦਿਆਂ ਨੂੰ ਇੱਥੇ ਹੰਡਾਏ ਚੌਂਕ ਦੇ ਵਿੱਚ ਖੁੱਡੀ ਵਾਲੀਆਂ ਕੈਂਚੀਆਂ ਦੇ ਉੱਤੇ ਰੋਕ ਲਿੱਤਾ ਇਹਨਾਂ ਨੂੰ। ਸਵੇਰ ਦੇ ਅਸੀਂ ਇੱਕ ਸਾਈਡ ਤੇ ਬੈਠੇ ਸੀ, ਉਧਰ ਸਟੇਜ ਮੈਸਰਖਾਨੇ ਦੇ ਵਿੱਚ ਚੱਲ ਰਹੀ ਸੀ। ਉੱਥੇ ਸੂਬਾ ਕਮੇਟੀ ਨੇ ਐਲਾਨ ਕੀਤਾ ਵੀ ਅਸੀਂ ਉਸ ਜਗ੍ਹਾ ਦੇ ਵਿੱਚ ਜਾਵਾਂਗੇ ਜਿੱਥੇ ਲੋਕਾਂ ਦੀਆਂ ਜ਼ਮੀਨਾਂ ਉਜਾੜੀਆਂ ਗਈਆਂ ਨੇ। ਉਧਰੋਂ ਅਸੀਂ ਵੀ ਉਹਨਾਂ ਦੇ ਕਹਿਣ ਦੇ ਸੱਦੇ ਦੇ ਉੱਤੇ ਜਦੋਂ ਅੱਗੇ ਨੂੰ ਵਧਣ ਲੱਗੇ, ਵੱਡੀ ਫੋਰਸ ਲਾ ਕੇ ਸਾਨੂੰ ਰੋਕਿਆ ਗਿਆ ਇੱਥੇ ਹੰਡਾਏ ਚੌਂਕ ਦੇ ਵਿੱਚ।
ਕੌਰ ਧਨੌਲਾ।
ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਅਸੀਂ ਅੱਗੇ ਜਾਣਾ ਚਾਹੁੰਦੇ ਸੀਗੇ, ਉੱਥੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਆ ਤੇ ਉਹ ਕਿਸਾਨ ਨੇ ਜਾਣੀ ਕਿ ਜਿਹੜੇ ਚੈੱਕ ਨੇ ਉਹ ਨਹੀਂ ਚੱਕੇ ਹੈਗੇ, ਉਹਨੂੰ ਨਹੀਂ ਸੀ ਪਸੰਦ ਵੀ ਇੰਨਾ ਰੇਟ ਦਿੱਤਾ ਜਾਂਦਾ। ਉੱਥੇ ਉਹਦੀ ਧੱਕੇ ਨਾਲ ਕਣਕ ਵਾਹੀ ਗਈ ਆ, ਕਬਜ਼ਾ ਕੀਤਾ ਗਿਆ ਸਰਕਾਰ ਕੰਨੀਓ। ਅਸੀਂ ਉਹਨਾਂ ਦੀ ਹਮਾਇਤ 'ਚ ਜਾ ਰਹੇ ਸੀ, ਸਾਨੂੰ ਇੱਥੇ ਹੰਡਿਆਇਆ ਚੌਂਕ ਜਾਂ ਜਿਨ੍ਹਾਂ ਨੇ ਰੋਕ ਲਿਆ। ਅਸੀਂ ਕਿਹਾ ਵੀ ਸਾਨੂੰ ਅੱਗੇ ਚਲੇ ਜਾਓ, ਇਹਨਾਂ ਨੇ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਹੈਗਾ। ਤੇ ਉਦੋਂ ਬਾਅਦ ਅਸੀਂ ਜਦੋਂ ਫੇਰ ਦੁਬਾਰਾ ਜਾਣ ਲੱਗੇ, ਇਹਨਾਂ ਨੇ ਸਾਡੀਆਂ ਗੱਡੀਆਂ ਦੇ ਚਾਬੀਆਂ ਕੱਢ ਲਈਆਂ, ਕਹਿੰਦੇ ਤੁਸੀਂ ਥਾਣੇ ਚਲੋ। ਅਸੀਂ ਕਿਹਾ ਵੀ ਲਾਠੀ ਚਾਰਜ ਕਰਕੇ ਸਾਨੂੰ ਥਾਣੇ ਲੈ ਚੱਕਦੇ ਲੈ ਕੇ ਜਾ ਸਕਦੇ ਆ, ਏਕਣ ਤਾਂ ਨਹੀਂ ਅਸੀਂ ਜਾਂਦੇ ਹੈਗੇ। ਅਸੀਂ ਉਰੇ ਹੀ ਬੈਸ ਕੇ ਆਪਦਾ ਰੋਸ ਪ੍ਰਸ਼ਾਸਨ ਕਰਦੇ।